ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਜੀ, ਤੁਸੀਂ ਮੋਰਿੰਗੇ ਦੇ ਬੀਜਾਂ ਤੋਂ 5 ਦਿਨਾਂ ਦੇ ਵਿੱਚ ਪੌਦੇ ਕਿਵੇਂ ਉਗਾ ਸਕਦੇ ਹੋ। ਸਭ ਤੋਂ ਪਹਿਲਾਂ ਤਾਂ ਤੁਸੀਂ ਵਧੀਆ ਕਿਸਮ ਦੇ ਬੀਜ ਲੈਣੇ ਆ ਮੋਰਿੰਗੇ ਦੇ। ਫਿਰ ਉਹਨਾਂ ਮੋਰਿੰਗੇ ਦੇ ਬੀਜਾਂ ਨੂੰ ਕੀ ਕਰਨਾ, ਜਿਸ ਤਰ੍ਹਾਂ ਮੈਂ ਮੋਰਿੰਗੇ ਦਾ ਬੀਜ ਬਿਲਕੁਲ ਸਾਫ਼ ਕਰਤਾ, ਇਹਦੇ ਆਲੇ ਦੁਆਲੇ ਕਿ ਨਾ ਥੋੜਾ ਥੋੜਾ ਜਿਹਾ ਫੂਸ ਜਿਹਾ ਲੱਗਿਆ ਹੁੰਦਾ, ਉਹ ਫੂਸ ਤੁਸੀਂ ਚੰਗੀ ਤਰ੍ਹਾਂ ਉਤਾਰ ਦੇਣਾ। ਉਹਦਾ ਉਤਾਰਨ ਦਾ ਕਾਰਨ ਕੀ ਹੁੰਦਾ, ਜਦੋਂ ਤੁਸੀਂ ਉਹਨੂੰ ਪਾਣੀ ਦੇ ਵਿੱਚ ਪਾਓਗੇ ਤਾਂ ਪਾਣੀ ਦੇ ਵਿੱਚ ਥੋੜਾ ਜਿਹਾ ਪਾਣੀ ਜ਼ਿਆਦਾ ਖਰਾਬ ਹੋ ਜਾਂਦਾ ਤੇ ਫੰਗਸ ਲੱਗਣ ਦਾ ਡਰ ਰਹਿੰਦਾ ਜ਼ਿਆਦਾ ਬੀਜ ਨੂੰ। ਸੋ ਇਸ ਕਰਕੇ ਉਹਨੂੰ ਇੱਕ ਵਾਰ ਬਿਲਕੁਲ ਸਾਫ਼ ਕਰ ਦੇਣਾ। ਉਸ ਤੋਂ ਬਾਅਦ ਤੁਸੀਂ ਸਾਰੇ ਬੀਜ ਇਸ ਤਰ੍ਹਾਂ ਕਿਸੇ ਵੀ ਬਰਤਨ ਦੇ ਵਿੱਚ ਪਾ ਦਿਓ ਤੇ ਉਹਦੇ ਵਿੱਚ ਸਾਫ਼ ਸੁਥਰਾ ਪਾਣੀ ਪਾ ਦਿਓ। ਤੁਸੀਂ ਸਾਫ਼ ਸੁਥਰਾ ਪਾਣੀ ਪਾ ਕੇ ਇਹਨੂੰ 24 ਘੰਟੇ ਲਈ ਤੁਸੀਂ ਛੱਡ ਦੇਣਾ ਇਸੇ ਤਰ੍ਹਾਂ ਹੀ। 24 ਘੰਟੇ ਤੁਸੀਂ ਇਹਨੂੰ ਕੁਝ ਨਹੀਂ ਕਰਨਾ, ਬਸ ਇਦਾਂ ਹੀ ਬੀਜਾਂ ਨੂੰ ਪਏ ਰਹਿਣ ਦੇਣਾ। ਫਿਰ 24 ਘੰਟੇ ਬਾਅਦ ਤੁਸੀਂ ਕੀ ਕਰਨਾ, ਇਸ ਤਰ੍ਹਾਂ ਦੀ ਕੋਈ ਵੀ ਬੋਰੀ ਹੈ ਜਿਹੜੀ ਹੁੰਦੀ ਖਲ ਵਾਲੀ, ਇਹ ਲੈ ਲਓ, ਜਾਂ ਤੁਸੀਂ ਕੋਈ ਜਿੱਦਾਂ ਖੱਦਰ ਦਾ ਪੋਣਾ ਹੁੰਦਾ ਉਹ ਲੈ ਲਓ। ਉਹਨੂੰ ਗਿੱਲਾ ਕਰ ਲੈਣਾ। ਗਿੱਲਾ ਕਰਕੇ ਜਿਹੜੇ ਆਪਾਂ ਬੀਜ ਭਿਉਂਤੇ ਸੀ ਮੋਰਿੰਗੇ ਦੇ, ਉਹਨਾਂ ਨੂੰ 24 ਘੰਟੇ ਬਾਅਦ ਕੱਢ ਕੇ ਬੀਜ ਫਿਰ ਇਸ ਤਰ੍ਹਾਂ ਤੁਸੀਂ ਇਹ ਵਾਲੀ ਜਿਹੜੀ ਬੋਰੀ ਆ ਜਾਂ ਤੁਹਾਡਾ ਕੋਈ ਵੀ ਹੋਰ ਕੱਪੜਾ ਜਿਹੜਾ ਸੁੱਕੇ ਨਾ ਜਲਦੀ, ਇਦਾਂ ਦਾ ਕੱਪੜਾ ਲੈਣਾ ਤੁਸੀਂ ਜਿਹੜਾ ਜਲਦੀ ਸੁੱਕੇ ਨਾ, ਵੀ ਆਪਾਂ ਨੂੰ ਵਾਰ-ਵਾਰ ਪਾਣੀ ਨਾ ਪਾਉਣਾ ਪਵੇ ਉਹਦੇ ਤੇ। ਜੇ ਤੁਸੀਂ ਕੋਈ ਪਤਲਾ ਕੱਪੜਾ ਲੈਂਦੇ ਹੋ ਤਾਂ ਵਾਰ-ਵਾਰ ਪਾਣੀ ਪਾਉਣਾ ਪਊ ਤੁਹਾਨੂੰ ਉਹਦੇ ਤੇ। ਫਿਰ ਤੁਸੀਂ ਕੀ ਕਰਨਾ, ਇਹਨਾਂ ਨੂੰ ਬੀਜਾਂ ਨੂੰ ਇਸ ਤਰ੍ਹਾਂ ਕੱਲੇ-ਕੱਲੇ ਕਰ ਦੇਣਾ, ਇਕੱਠੇ ਨਹੀਂ ਪਏ ਹੋਣੇ ਚਾਹੀਦੇ ਬੀਜ ਆਪਸ ਵਿੱਚ, ਬੀਜ ਇੱਕ ਦੂਜੇ ਨਾਲ ਜੁੜੇ ਨਾ ਹੋਣ। ਇਸ ਤਰ੍ਹਾਂ ਤੁਸੀਂ ਇਹਨਾਂ ਨੂੰ ਕਰਕੇ ਕੱਲੇ-ਕੱਲੇ ਢੱਕ ਦੇਣਾ। ਢੱਕਣ ਤੋਂ ਬਾਅਦ ਹੁਣ ਤੁਸੀਂ ਇਹਨਾਂ ਨੂੰ 36 ਘੰਟੇ ਲਈ ਛੱਡਣਾ। ਫਿਰ ਇੱਕ ਵਾਰ ਧਿਆਨ ਨਾਲ ਦੇਖ ਲਓ ਵੀ ਬੀਜ ਕੱਲਾ-ਕੱਲਾ ਹੋਣਾ ਚਾਹੀਦਾ, ਇਹ ਨਹੀਂ ਵੀ ਇਕੱਠੇ ਹੋ ਜਾਣ ਸਾਰੇ ਬੀਜ। 36 ਘੰਟੇ ਲਈ ਤੁਸੀਂ ਇਹਨਾਂ ਨੂੰ ਛੱਡ ਦੇਣਾ ਇਸੇ ਤਰ੍ਹਾਂ ਹੀ। ਬਸ ਤੁਹਾਡੀ ਬੋਰੀ ਹੈ ਜਿਹੜੀ ਉਹ ਸੁੱਕੇ ਨਾ। ਜੇ ਤੁਹਾਨੂੰ ਲੱਗਦਾ ਬੀਜ ਇੱਕ ਵਾਰ ਦੇਖ ਲੈਣਾ ਵਿੱਚ ਦੀ ਤੁਸੀਂ ਨਹੀਂ ਗਰੋ ਹੋ ਰਹੇ, ਤਾਂ ਤੁਸੀਂ ਇਸ ਤਰ੍ਹਾਂ ਇਹਨੂੰ ਏਅਰ ਟਾਈਟ ਡੱਬੇ ਦੇ ਵਿੱਚ ਵੀ ਪਾ ਸਕਦੇ ਹੋ, ਜਿਹਦੇ ਵਿੱਚ ਹਵਾ ਨਾ ਪੈਂਦੀ ਹੋਵੇ, ਉਹਦੇ ਵਿੱਚ ਵੀ ਰੱਖ ਸਕਦੇ ਹੋ 10-12 ਘੰਟੇ ਲਈ। ਫਿਰ ਇਸ ਤਰ੍ਹਾਂ ਦੇਖੋ, ਆਹ ਦੇਖੋ, ਇਹ ਤੀਜੇ ਦਿਨ ਇਹ ਤੁਹਾਡੇ ਬੀਜ ਆ ਜਿਹੜੇ ਗਰੋ ਹੋਣ ਲੱਗ ਗਏ। ਤੀਜੇ ਦਿਨ ਇਹਨਾਂ ਨੇ ਆਪਣੀਆਂ ਲੂਈਆਂ ਜਿਹੀਆਂ ਛੱਡਤੀਆਂ ਨੇ। ਹੁਣ ਤੁਸੀਂ ਇਹਨਾਂ ਨੂੰ ਯਾਨੀ ਲਾ ਸਕਦੇ ਹੋ, ਖੇਤ ਦੇ ਵਿੱਚ ਲਾਉਣਾ ਤੁਸੀਂ, ਕਿਸੇ ਗਮਲੇ ਦੇ ਵਿੱਚ ਲਾਉਣਾ, ਕਿਤੇ ਵੀ ਜਿੱਥੇ ਵੀ ਕਿਤੇ ਲਾਉਣਾ ਤੁਸੀਂ ਮਿੱਟੀ ਦੇ ਵਿੱਚ, ਬਸ ਉਸ ਮਿੱਟੀ ਦੇ ਵਿੱਚੋਂ ਇੱਕ ਵਾਰ ਮੋਟੀਆਂ ਜਿਹੀਆਂ ਡਲੀਆਂ ਸਾਈਡ ਤੇ ਕਰ ਦਿਓ, ਕਿਉਂਕਿ ਇਹਦੇ ਉੱਪਰ ਬੀਜ ਦੇ ਉੱਪਰ ਮੋਟੀ ਡਲੀ ਨਹੀਂ ਹੋਣੀ ਚਾਹੀਦੀ। ਬੀਜ ਦੀ ਡੂੰਘਾਈ ਕਿੰਨੀ ਰੱਖਣੀ ਹੈ, ਸਭ ਤੋਂ ਜਿਹੜੀ ਧਿਆਨ ਦੇਣ ਯੋਗ ਗੱਲ ਆ ਇਹੀ ਆ ਵੀ ਬੀਜ ਨੂੰ ਆਪਾਂ ਜ਼ਿਆਦਾ ਡੂੰਘਾ ਨਹੀਂ ਲਾਉਣਾ। ਕਈ ਵਾਰੀ ਆਪਾਂ ਕੀ ਕਰਦੇ ਹਾਂ, ਬੀਜ ਨੂੰ ਜ਼ਿਆਦਾ ਡੂੰਘਾ ਲਾ ਦਿੰਦੇ ਹਾਂ, ਅੱਧੇ ਇੰਚ ਤੋਂ ਡੂੰਘਾ ਬੀਜ ਨਹੀਂ ਲਾਉਣਾ ਤੁਸੀਂ। ਜਿਸ ਤਰ੍ਹਾਂ ਆਪਣਾ ਉਂਗਲੀ ਦਾ ਪੋਟਾ ਹੁੰਦਾ, ਬਸ ਉਹਨੂੰ ਅੱਧਾ ਇੰਚ, ਉਹ ਪੋਟੇ ਨੂੰ ਆਪਾਂ ਅੱਧਾ ਦੱਬਦੇ ਹਾਂ ਥੱਲੇ ਨੂੰ, ਅੱਧਾ ਇੰਚ ਬਣ ਜਾਂਦਾ। ਇੰਨਾ ਕੁ ਬੀਜ ਨੂੰ ਤੁਸੀਂ ਥੱਲੇ ਰੱਖਣਾ, ਉੱਪਰ ਉਹਦੇ ਹਲਕੀ ਜਿਹੀ ਮਿੱਟੀ ਪਾ ਦੇਣੀ ਆ ਬਸ। ਇਸ ਤੋਂ ਜ਼ਿਆਦਾ ਤੁਸੀਂ ਉਹਨੂੰ ਥੱਲੇ ਨਹੀਂ ਕਰਨਾ ਬੀਜ ਨੂੰ। ਜੇ ਤੁਸੀਂ ਜ਼ਿਆਦਾ ਡੂੰਘਾ ਦੱਬਤਾ ਬੀਜ ਤਾਂ ਤੁਹਾਡਾ ਬੀਜ ਆ ਜਿਹੜਾ ਗਰੋ ਨਹੀਂ ਹੋਣਾ। ਕਈ ਵਾਰੀ ਕੀ ਹੁੰਦਾ ਵੀ ਸਾਡੇ ਤੋਂ ਕਈ ਬੀਜ ਮੰਗਵਾਉਂਦੇ ਨੇ ਤੇ ਉਹ ਜ਼ਿਆਦਾ ਡੂੰਘੇ ਲਾ ਦਿੰਦੇ ਆ, ਫਿਰ ਉਹ ਕਹਿੰਦੇ ਬੀਜ ਗਰੋ ਨਹੀਂ ਕਰਿਆ। ਪਰ ਬੀਜ ਤੁਹਾਡਾ 5 ਦਿਨਾਂ 'ਚ ਗਰੋ ਕਰਨ ਲੱਗ ਜਾਂਦਾ। 5 ਤੋਂ 8 ਦਿਨ ਦੀ ਪ੍ਰਕਿਰਿਆ ਹੁੰਦੀ ਹੈ ਇਹਦੀ, 8 ਦਿਨਾਂ 'ਚ ਸਾਰੇ ਬੀਜ ਨਿਕਲੇ ਆਉਂਦੇ ਆ। ਕਈ ਬੀਜ 5 ਦਿਨਾਂ 'ਚ ਨਿਕਲੇ ਆਉਂਦੇ ਆ, ਜ਼ਿਆਦਾ ਫਾਸਟ ਹੁੰਦੇ ਆ ਥੋੜੇ ਜਿਹੇ।
ਤੇ ਇਸ ਤਰ੍ਹਾਂ ਬਸ ਤੁਸੀਂ ਉੱਪਰ ਇਹਨਾਂ ਦੇ ਪਾਣੀ ਦਾ ਜਿਹੜਾ ਛਿੜਕਾਅ ਕਰ ਦੇਣਾ। ਪਾਣੀ ਦਾ ਛਿੜਕਾਅ ਕਰਨ ਤੋਂ ਬਾਅਦ ਤੁਹਾਡੇ ਇੱਕ ਜਾਂ ਦੋ ਦਿਨਾਂ ਬਾਅਦ ਬੀਜ ਤੁਹਾਡੇ ਬਾਹਰ ਆਉਣ ਲੱਗ ਜਾਂਦੇ ਆ। ਇਹ ਦੇਖੋ, ਇਦਾਂ ਹਲਕਾ ਹਲਕਾ ਪਾਣੀ ਛਿੜਕ ਦੇਣਾ, ਬਹੁਤ ਜ਼ਿਆਦਾ ਪਾਣੀ ਵੀ ਨਹੀਂ ਪਾਉਣਾ ਇਹਨਾਂ ਦੇ ਉੱਪਰ। ਤੇ ਦੂਸਰੇ ਦਿਨ ਫੇਰ ਹਲਕਾ ਜਿਹਾ ਪਾਣੀ ਦੇ ਦੇਣਾ ਤੁਸੀਂ। ਉਸ ਤੋਂ ਬਾਅਦ ਇਹ ਦੇਖੋ ਤੁਸੀਂ, ਪੰਜਵੇਂ ਦਿਨ ਇਹ ਬੀਜ ਆ ਜਿਹੜੇ ਆਪਣੇ ਗਰੋ ਹੋਣ ਲੱਗ ਗਏ ਆ, ਧਰਤੀ ਤੋਂ ਬਾਹਰ ਆਉਣ ਲੱਗ ਗਏ ਆ। ਪੰਜਾਂ ਦਿਨਾਂ ਦੇ ਵਿੱਚ ਯਾਨੀ ਆਪਣੇ ਬੀਜ ਆ ਜਿਹੜੇ ਗਰੋ ਹੋਣ ਲੱਗ ਜਾਂਦੇ ਆ। ਹੁਣ 2-3 ਦਿਨ ਦੇ ਵਿੱਚ ਸਾਰੇ ਬੀਜ ਆਪਣੇ ਨਿਕਲ ਆਉਣਗੇ, ਜਿੰਨੇ ਵੀ ਸੀਗੇ ਬੀਜ ਸਾਰੇ। ਤੇ ਇਸ ਤਰ੍ਹਾਂ ਤੁਸੀਂ ਇਹਨਾਂ ਨੂੰ ਬੀਜਾਂ ਨੂੰ ਯਾਨੀ ਤਿਆਰ ਕਰ ਸਕਦੇ ਹੋ, ਘਰ ਦੇ ਵਿੱਚ ਬੀਜ ਤੋਂ ਆਪਣਾ ਪੌਦਾ ਤਿਆਰ ਕਰ ਸਕਦੇ ਹੋ। ਬਾਕੀ ਜੇ ਤੁਹਾਨੂੰ ਬੀਜ ਨਹੀਂ ਮਿਲ ਰਹੇ ਮੋਰਿੰਗੇ ਦੇ, ਵਧੀਆ ਕਿਸਮ ਦੇ ਬੀਜ ਲੈਣੇ ਤੁਸੀਂ, moringa oleifera ਵਧੀਆ ਵੈਰਾਈਟੀਆਂ ਲੈਣੀਆਂ ਨੇ, ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡਾ ਨੰਬਰ ਦਿੱਤਾ ਗਿਆ, ਉਸ ਨੰਬਰ ਤੇ ਤੁਸੀਂ ਕਾਲ ਕਰਕੇ ਸਾਡੇ ਤੋਂ ਬੀਜ ਵੀ ਮੰਗਵਾ ਸਕਦੇ ਹੋ। ਸਾਡੇ ਕੋਲ ਆਰਗੈਨਿਕ ਬੀਜ ਹੁੰਦੇ ਆ ਤੇ ਤੁਸੀਂ ਉਹਨਾਂ ਨੂੰ ਘਰ ਮੰਗਵਾ ਕੇ ਆਪਣਾ ਪੌਦਾ ਆਪਣੇ ਘਰ ਦੇ ਵਿੱਚ ਤਿਆਰ ਕਰ ਸਕਦੇ ਹੋ। ਕਿਸੇ ਗਮਲੇ ਦੇ ਵਿੱਚ ਲਾ ਲਓ ਉਹਨੂੰ ਤੁਸੀਂ, ਜੇ ਸ਼ਹਿਰ ਦੇ ਵਿੱਚ ਰਹਿੰਦੇ ਹੋ। ਜੇ ਤੁਸੀਂ ਪਿੰਡ ਦੇ ਵਿੱਚ ਰਹਿੰਦੇ ਹੋ ਤਾਂ ਤੁਸੀਂ ਉਹਨੂੰ ਵੱਟਾਂ ਜਾਂ ਡੌਲਾਂ ਕਹਿ ਦਿੰਦੇ ਹਾਂ ਆਪਾਂ, ਉਹਨਾਂ ਦੇ ਉੱਪਰ ਲਾ ਸਕਦੇ ਹੋ। ਬਸ ਇੱਕ ਧਿਆਨ ਰੱਖਣਾ ਵੀ ਜਿੱਥੇ ਵੀ ਆਪਾਂ ਬੀਜ ਲਾਉਣਾ, ਉੱਥੇ ਪਾਣੀ ਨਾ ਜ਼ਿਆਦਾ ਜਮ੍ਹਾਂ ਹੁੰਦਾ ਹੋਵੇ, ਜਿਵੇਂ ਬਰਸਾਤਾਂ ਦਾ ਪਾਣੀ ਨਾ ਖੜਦਾ ਹੋਵੇ। ਜਿਹੜਾ ਬਰਸਾਤਾਂ ਦਾ ਪਾਣੀ ਆ, ਉਹਨੂੰ ਇਹ ਜ਼ਿਆਦਾ ਚੰਗਾ ਨਹੀਂ ਸਮਝਦਾ, ਬਰਸਾਤਾਂ ਦਾ ਪਾਣੀ ਨਹੀਂ ਖੜਨਾ ਚਾਹੀਦਾ। ਇਸ ਗੱਲ ਦਾ ਖਾਸ ਧਿਆਨ ਰੱਖਿਓ। ਜੇ ਬਰਸਾਤਾਂ ਦਾ ਪਾਣੀ ਖੜੂਗਾ ਇਹਦੇ ਵਿੱਚ ਜਾਂ ਜ਼ਿਆਦਾ ਪਾਣੀ ਦਓਗੇ ਐਕਸਟਰਾ ਤੁਸੀਂ, ਤਾਂ ਉਹਦੇ ਨਾਲ ਪੌਦਾ ਜਿਹੜਾ ਤੁਹਾਡਾ ਪੀਲਾਪਨ ਆਉਣ ਲੱਗ ਜਾਂਦਾ। ਇਹ ਗੱਲ ਦਾ ਖਾਸ ਧਿਆਨ ਰੱਖਿਓ ਵੀ ਜਿੱਥੇ ਵੀ ਲਾਉਣਾ ਤੁਸੀਂ ਇਹਨੂੰ ਪੌਦੇ ਨੂੰ, ਇਹਨੂੰ ਜ਼ਿਆਦਾ ਮਾਤਰਾ 'ਚ ਪਾਣੀ ਨਹੀਂ ਦੇਣਾ ਇਹਨੂੰ, ਇਹਦੀਆਂ ਬਸ ਜੜ੍ਹਾਂ ਸਿੱਲੀਆਂ ਰੱਖਣੀਆਂ ਨੇ। ਹਾਂ, ਜੇ ਗਮਲੇ ਦੇ ਵਿੱਚ ਲਾਉਂਦੇ ਹੋ ਤੁਸੀਂ, ਵੱਡੇ ਗਮਲੇ ਦੇ ਵਿੱਚ, 18 ਇੰਚੀ ਗਮਲੇ ਦੇ ਵਿੱਚ ਲਾਉਂਦੇ ਹੋ, ਫਿਰ ਤੁਹਾਨੂੰ ਪਾਣੀ ਦੇਣਾ ਪੈਂਦਾ ਹਰ ਰੋਜ਼ ਥੋੜ੍ਹਾ ਥੋੜ੍ਹਾ, ਹਲਕਾ ਹਲਕਾ, ਉਹ ਵੀ ਜ਼ਿਆਦਾ ਮਾਤਰਾ 'ਚ ਨਹੀਂ, ਬਿਲਕੁਲ ਹਲਕਾ ਹਲਕਾ। ਉਹਦੇ ਲਈ ਤੁਸੀਂ ਆਸਾਨ ਜਿਹਾ ਤਰੀਕਾ ਕਰ ਸਕਦੇ ਹੋ ਵੀ ਉਹਨੂੰ ਇੱਕ ਬੋਤਲ ਗੱਡ ਦਿਓ ਉਹਦੇ ਵਿੱਚ, ਉਹਦਾ ਹਲਕਾ ਜਿਹਾ ਢੱਕਣ ਖੋਲ੍ਹ ਦਿਓ ਤੇ ਉਹ ਦੋ ਦੋ ਚਾਰ ਚਾਰ ਤੌਕੇ ਡਿੱਗਦੇ ਰਹਿਣ। ਇਹ ਜਿਹੜਾ ਤੁਸੀਂ ਵੀਡੀਓ ਦੇ ਵਿੱਚ ਪਾਊਡਰ ਦੇਖ ਰਹੇ ਹੋ ਮੋਰਿੰਗੇ ਦਾ, ਇਹ ਅਸੀਂ ਖੁਦ ਆਪਦਾ ਘਰ ਦਾ ਤਿਆਰ ਕਰਦੇ ਹਾਂ। ਜੇ ਤੁਹਾਨੂੰ ਇਹਦੀ ਜ਼ਰੂਰਤ ਆ ਤਾਂ ਤੁਸੀਂ ਮੰਗਵਾ ਵੀ ਸਕਦੇ ਹੋ, ਸਾਨੂੰ ਆਰਡਰ ਦੇ ਸਕਦੇ ਹੋ ਤੇ ਤੁਹਾਨੂੰ ਭੇਜ ਦਿੱਤਾ ਜਾਊਗਾ। ਕੋਰੀਅਰ ਰਾਹੀਂ ਅਸੀਂ ਪਾਰਸਲ ਕਰ ਦਿੰਦੇ ਹੁੰਦੇ ਹਾਂ, 3 ਤੋਂ 5 ਦਿਨਾਂ 'ਚ ਤੁਹਾਡੇ ਘਰ ਪਹੁੰਚ ਜਾਂਦਾ ਹੁੰਦਾ। ਬਾਕੀ ਜੇ ਤੁਹਾਨੂੰ ਬੀਜ ਕਿਤੋਂ ਨਹੀਂ ਮਿਲਦੇ, ਵਧੀਆ ਕੁਆਲਿਟੀ ਦੇ ਬੀਜ ਮੰਗਵਾਉਣੇ ਆ ਤੁਸੀਂ, ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ, ਬੀਜ ਮੰਗਵਾ ਸਕਦੇ ਹੋ। ਜੇ ਤੁਹਾਨੂੰ ਇਹ ਸਾਡੀ ਵੀਡੀਓ ਚੰਗੀ ਲੱਗੀ, ਲਾਈਕ ਜ਼ਰੂਰ ਕਰਿਓ, ਸ਼ੇਅਰ ਵੀ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਤਾਂ ਜੋ ਹੋਰ ਲੋਕਾਂ ਤੱਕ ਵੀ ਇਹ ਜਾਣਕਾਰੀ ਪਹੁੰਚੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।